ਇਹ ਹੈ ਜੀ kisan mela bathinda ਦਾ ਅੱਜ ਬਾਰਾਂ ਮਾਰਚ ਨੂੰ। ਤੇ ਆਇਓ ਆਪਾਂ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਹੋਰ ਵੀ ਬਹੁਤ ਸਾਰੇ ਖੇਤੀਬਾੜੀ ਦੇ ਸੰਦ ਤੇ ਤਰ੍ਹਾਂ ਤਰ੍ਹਾਂ ਦੇ ਖੇਤੀਬਾੜੀ ਸੰਬੰਧੀ ਸੰਦ ਨੇ ਜੀ।
ਜੀ ਗਾਂ ਅਮਰੀਕਨ ਖੜਦੀ ਨਹੀਂ ਬੜਾ ਤੇਰੇ।
ਦੁੱਧ ਚੋਣ ਵਾਲੀਆਂ ਮਸ਼ੀਨਾਂ ਅਲੱਗ-ਅਲੱਗ ਸਾਈਜ਼ਾਂ ਵਿੱਚ। ਤੇ ਅੱਜ ਬਾਰਾਂ ਮਾਰਚ ਨੂੰ ਆਪਾਂ kheti khoj kender bathinda ਵਿਖੇ mela ਵੇਖਣ ਆਏ ਹਾਂ ਜੀ। ਤੇ ਆਜੋ ਆਪਾਂ ਅੱਗੇ ਤੁਹਾਨੂੰ ਵਿਖਾਉਂਦੇ ਹਾਂ ਸਾਰਾ mela. ਇੱਧਰ ਵੇਖੋ ਪਸ਼ੂਆਂ ਦੇ ਪਾਉਣ ਵਾਸਤੇ ਧਲਿਆਰੇ ਵਗੈਰਾ,
Cone butterscotch, cone chocolate, cup dry fruit ਅਤੇ ਮੈਂਗੋ ਕੁਲਫੀ, ਔਰੇਂਜ ਕੁਲਫੀ, ਲੀਚੀ ਕੁਲਫੀ,
ਜੂਸ ਵਗੈਰਾ, ਗੰਨੇ ਦਾ ਜੂਸ ਵਗੈਰਾ, ਰਸ ਵਗੈਰਾ,
ਕੁਲਫੀ ਮਿਲਦੀ ਹੈ। ਤਾਂ ਜੀ ਫਿਰ ਆਓ ਜੀ ਸਾਡੇ ਕਾਊਂਟਰ ਤੇ ਆਓ, ਠੰਡੀ ਠਾਰ ਕੁਲਫੀ ਖਾਓ, ਗਰਮੀ ਤੋਂ ਛੁਟਕਾਰਾ ਪਾਓ, ਗਰਮੀ ਤੋਂ ਛੁਟਕਾਰਾ ਪਾਓ, ਗਰਮੀ ਤੋਂ।
ਤਰ੍ਹਾਂ ਤਰ੍ਹਾਂ ਦੇ ਫਲ। ਇੱਧਰ ਤੱਤੀਆਂ ਤੱਤੀਆਂ ਜਲੇਬੀਆਂ ਵੀ ਮਿਲ ਜਾਣਗੀਆਂ ਜੀ। ਤੇ ਆਜੋ ਆਪਾਂ ਦੂਸਰੀ ਸਾਈਡ ਤੁਹਾਨੂੰ ਵਿਖਾਉਂਦੇ ਹਾਂ ਹੋਰ ਵੀ ਸਮਾਨ। ਇੱਧਰ ਹਾਰ ਸ਼ਿੰਗਾਰ ਮੱਝਾਂ ਵਾਸਤੇ ਤੇ ਗੁੜ ਵਗੈਰਾ, ਇੱਧਰ
ਜਿਹਨੇ ਗੱਡੀ ਹੈ ਉਹ ਖੜਾ ਆਪਣਾ ਗਾਂ ਉੱਥੇ ਕੋਈ ਪਰਚੀ ਨਹੀਂ।
ਸ਼ੁੱਧ ਗੁੜ, ਅਲੱਗ-ਅਲੱਗ ਟਾਈਪ ਦਾ ਸੌਂਫ ਵਾਲਾ ਤੇ ਹੋਰ ਵੀ ਘਰੇਲੂ ਵਰਤਣਯੋਗ ਸਮਾਨ।
ਸਾਨੂੰ ਵੀਹ ਵੀਹ ਦੀ ਸਹਾਰਾ ਬਈ। ਨਹੀਂ ਨਹੀਂ, ਕੋਈ ਨਹੀਂ ਬਈ, ਮੈਂ ਤੁਹਾਨੂੰ ਸੱਤ ਸੌ ਵੀਹ ਤਾਂ ਕਰਕੇ ਬਈ ਵੀਹ ਕਰ ਲਓ, ਕਿਉਂਕਿ ਸਾਡੇ ਕੋਲ ਵੀ ਬਸ ਆਹੀ ਹੈ ਬਈ, ਹੋਰ ਸਾਡੇ ਕੋਲ ਵੀ ਹੈ ਨਹੀਂ।
ਇੱਧਰ ਬਿਸਕੁਟ ਵਗੈਰਾ ਤੇ ਹੋਰ ਬਹੁਤ ਸਾਰੇ ਭੋਜਨ ਪਦਾਰਥ ਨੇ, ਗੱਚਕ ਵਗੈਰਾ, ਮੂੰਗਫਲੀ ਵਾਲੀ ਗੱਚਕ। ਤੇ ਆਹ ਵੇਖੋ ਤੁਸੀਂ ਮਸ਼ੀਨ ਹੈ ਜੀ ਬੀਜਣ ਵਾਲੀ। ਅਲੱਗ-ਅਲੱਗ ਟਾਈਪ ਦੇ ਖੇਤੀਬਾੜੀ ਸੰਦ ਨੇ।
ਜੀ ਗਾਂ ਅਮਰੀਕਨ ਖੜਦੀ ਨਹੀਂ ਬੜਾ ਤੇਰੇ।
ਤੇ ਇੱਧਰ ਦੁੱਧ ਚੋਣ ਵਾਲੀਆਂ ਮਸ਼ੀਨਾਂ ਨੇ, ਇਹ ਅਲੱਗ ਸਾਈਜ਼ ਦੀ ਆ, ਹੋਰ ਸਾਈਜ਼ ਦੀ ਹੈ, ਤੇ ਇੱਧਰ ਛੋਟੇ ਸਾਈਜ਼ ਦੀ ਵੀ ਮਿਲ ਜਾਂਦੀ ਹੈ। ਤੇ ਇੱਧਰ ਰੇਹਾਂ ਸਪਰੇਹਾਂ ਸਪਰੇਹਾਂ ਵਗੈਰਾ ਫਸਲਾਂ ਵਾਸਤੇ। ਤੇ ਆਜੋ ਇੱਧਰ ਆਪਾਂ ਅੱਗੇ ਵੇਖਦੇ ਹਾਂ ਹੋਰ ਵੀ ਸ਼ੈਂਪੂ ਵਗੈਰਾ, ਸਾਬਣਾਂ, ਕਰੀਮਾਂ,
ਇਹ ਤੇ ਮਸ਼ਹੂਰੀ ਕਰ ਰਹੀ ਕੰਪਨੀ, ਬਾਜ਼ਾਰੋਂ ਲਓਗੇ ਇੱਕ ਸੌ ਪਚਾਨਵੇਂ ਲੈਣਾ ਇਹਨਾਂ।
ਆਂਵਲੇ ਵਾਲਾ ਤੇਲ, ਪਾਊਡਰ ਵਗੈਰਾ। ਤੇ ਇੱਧਰ ਮੱਝਾਂ ਵਾਸਤੇ ਕੈਲਸ਼ੀਅਮ ਵਗੈਰਾ ਤੇ ਹੋਰ ਵੀ ਪਸ਼ੂਆਂ ਸੰਬੰਧੀ ਮੈਡੀਸਿਨ ਵਗੈਰਾ। ਤੇ ਆਜੋ ਅੱਗੇ ਆਪਾਂ ਆਹ ਸਮਰਸੀਬਲ ਮੋਟਰ ਚੱਲ ਰਹੀ ਹੈ, ਮੋਟਰ ਤੇ ਮੱਛੀ।
ਪੂਰਾ ਡੈਮੋ ਵਿਖਾਇਆ ਗਿਆ ਜੀ ਸੰਦਾਂ ਦਾ। ਇੱਧਰ ਰੋਟਾਵੇਟਰ ਪਿਆ ਗਾ। ਇੱਧਰ ਵੇਖਦੇ ਹਾਂ ਆਪਾਂ ਸਾਹਮਣੇ ਕਿਹੜੇ ਕਿਹੜੇ ਸੰਦ ਨੇ khetibadi ਵਾਲੇ। ਇਹ ਅਚਾਰ ਪਾਉਣ ਵਾਲੀ ਮਸ਼ੀਨ ਲੱਗਦੀ ਹੈ ਜੀ, ਸ਼ਕਤੀਮਾਨ ਕੰਪਨੀ ਦੀ। ਤੇ ਇੱਧਰ ਆਹ khetibadi ਵਾਲਾ ਸੰਦ ਹੈ ਜੀ। ਉਹ ਸਾਹਮਣੇ ਰੂਟਾਵੇਟਰ ਹੈ ਜੀ, ਇਹ ਵੀ ਮੇਰੇ ਖਿਆਲ 'ਚ ਸ਼ਕਤੀਮਾਨ ਕੰਪਨੀ ਦਾ ਹੈ। ਇੱਧਰ ਸਪਰੇਅ ਛਿੜਕਣ ਵਾਲਾ ਜਗ੍ਹਾ ਜੁਗਾੜ ਹੈ। ਇਹ ਮੇਰੇ ਖਿਆਲ 'ਚ ਮੱਕੀ ਬੀਜਣ ਵਾਲੀ ਮਸ਼ੀਨ ਹੈ। ਇੱਧਰ ਬੀ ਪੈਂਦਾ ਗਾ। ਕੰਪਨੀ ਵੱਲੋਂ khetibadi ਵਾਲੇ ਸਾਰੇ ਸੰਦ ਲਿਆਂਦੇ ਗਏ ਨੇ। ਰੋਟਾਵੇਟਰ ਹੈ ਜੀ ਦਸ ਫੁੱਟਾ, ਬਹੁਤ ਜ਼ਿਆਦਾ ਚੌੜਾਈ ਹੈ। ਇੱਧਰ ਸਪਰੇਅ ਕਰਨ ਵਾਲਾ ਭੁੰਡਾ ਜਿਹਾ ਵੀ ਪਿਆ ਜੀ,
ਕਮੈਂਟ
ਸਪਰੇਅ ਛਿੜਕਣ ਵਾਲਾ ਫਸਲ ਦੇ ਵਿੱਚ ਕੈਨਨ ਲੱਗਿਆ ਹੋਇਆ ਸਾਹਮਣੇ।
Scotch, cone chocolate, cup dry fruit ਅਤੇ ਮੈਂਗੋ ਕੁਲਫੀ, ਓਰੇਂਜ ਕੁਲਫੀ।
ਤੇ ਆਜੋ ਆਪਾਂ ਅੱਗੇ ਵੇਖਦੇ ਹਾਂ ਹੋਰ ਵੀ ਸਮਾਨ। ਇੱਧਰ ਕਿਸਾਨ ਵੀਰ ਫਲਦਾਰ ਪੌਦੇ ਲਈ ਜਾਂਦੇ ਨੇ। ਹਰ ਤਰ੍ਹਾਂ ਦੇ ਫਲਦਾਰ ਬੂਟੇ ਇੱਥੋਂ ਮਿਲਦੇ ਨੇ। ਇਹ ਆਪਣੇ ਰੋਡ ਦੇ ਉੱਪਰ ਆ ਗਿਆ ਜੀ ਸਾਰਾ ਸਿਸਟਮ। ਅੰਬ, ਕਿੰਨੂ, ਫੁੱਲਾਂ ਵਾਲੇ ਬੂਟੇ, ਸਬਜ਼ੀਆਂ ਦੇ ਬੀਜ, ਹਰ ਤਰ੍ਹਾਂ ਦੇ ਫਲਦਾਰ ਬੂਟੇ ਜਿਹੜੇ ਕਿ ਇੱਥੋਂ ਬਾਹਰੋਂ ਮਿਲ ਜਾਂਦੇ ਨੇ ਮੇਨ ਰੋਡ ਦੇ ਉੱਪਰੋਂ। ਇੱਧਰ ਸਾਰੇ ਮਿਰਚਾਂ ਵਗੈਰਾ, ਸ਼ਿਮਲਾ ਮਿਰਚ ਵਗੈਰਾ, ਸਾਰੀਆਂ ਸਬਜ਼ੀਆਂ ਦੇ ਬੀਜ, ਬੂਟੇ ਤੇ ਬੀਜ। ਇੱਧਰ ਕਣਕ ਦੀਆਂ ਜਿਹੜੀਆਂ ਕਿਸਮਾਂ ਦਿਖਾਈਆਂ ਗਈਆਂ ਨੇ। ਤੇ ਆਪਣੇ ਵੀਡੀਓ ਨੂੰ ਸ਼ੇਅਰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਧੰਨਵਾਦ।